ਸੋ ਬਿਲਕੁਲ ਜੀ, ਮਾਹੌਲ ਕਾਫੀ ਗਰਮ ਹੋਇਆ ਹੈ, ਵੋਟਾਂ ਦਾ ਦੌਰ ਹੈ, ਮਾਹੌਲ ਜਿਹੜਾ ਗਰਮਾਇਆ ਹੋਇਆ। ਸੋ ਵੱਖ-ਵੱਖ ਪਾਰਟੀਆਂ ਤੋਂ ਨੁਮਾਇੰਦੇ ਜਿਹੜੇ ਨੇ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਵੱਲ ਜਾ ਰਹੇ ਨੇ। ਸੋ ਆਪਾਂ ਅੱਜ ਨਵੇਂ ਠੱਟੇ ਵਿਖੇ ਪਹੁੰਚ ਚੁੱਕੇ ਹਾਂ। ਸੋ ਇੱਥੇ ਸੱਜਣ ਮੌਜੂਦ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ, ਅੱਜ ਆਮ ਆਦਮੀ ਪਾਰਟੀ ਦਾ ਇਕੱਠ ਜਿਹੜਾ ਨਵੇਂ ਠੱਟੇ ਵਿਖੇ ਹੋਇਆ ਹੈ, ਸੋ ਕੀ ਕਹਿਣਾ ਚਾਹੋਗੇ ਜੀ?
ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ ਆ ਜੀ, ਅਸੀਂ ਇਹਦੇ ਨਾਲ ਪੂਰਾ ਸਹਿਯੋਗ ਦਿੰਦੇ ਆ।
ਜੀ ਬਿਲਕੁਲ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਸਕੀਮਾਂ ਆ ਜਿਹੜੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ, ਪ੍ਰੋਪਰ ਸਕੀਮਾਂ ਜਿਹੜੀਆਂ ਤੁਹਾਨੂੰ ਮਿਲ ਰਹੀਆਂ?
ਹਾਂਜੀ ਹਾਂਜੀ, ਮਿਲ ਰਹੀਆਂ ਜੀ। 600 ਯੂਨਿਟ ਦੇ ਅੱਗੇ ਆਏ, ਉਹ ਵੀ ਮਿਲ ਰਹੀ ਹੈ, ਬਿਜਲੀ ਮਾਫ ਆ ਜੀ ਸਾਨੂੰ, ਪ੍ਰੋਪਰ ਸਾਨੂੰ ਸਕੀਮਾਂ ਜਿਹੜੀਆਂ ਮਿਲ ਰਹੀਆਂ ਜੀ। ਹਾਂਜੀ।
ਔਰ ਜੇਕਰ ਸਕੂਲਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਸਕੂਲ ਨੇ, ਪ੍ਰੋਪਰ ਟੀਚਰ ਜਿਹੜੇ ਨੇ ਉਹ ਆ ਰਹੇ ਨੇ, ਔਰ ਜੇਕਰ ਪੜ੍ਹਾਈ ਦੀ ਗੱਲ ਕਰੀਏ ਤਾਂ ਬੱਚਿਆਂ ਨੂੰ ਪ੍ਰੋਪਰ ਪੜ੍ਹਾਈ ਜਿਹੜੀ ਉਹ ਮਿਲ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ ਸਕੂਲਾਂ 'ਚ।
ਔਰ ਆਟਾ ਦਾਲ ਸਕੀਮ ਹੋਈ, ਉਹ ਮਿਲ ਰਹੀ ਪ੍ਰੋਪਰ?
ਹਾਂਜੀ ਹਾਂਜੀ, ਉਹ ਮਿਲ ਰਹੀ ਹੈ।
ਸੋ ਕੀ ਕਹਿਣਾ ਚਾਹੋਗੇ ਜੀ, ਪਾਰਟੀ ਤੋਂ ਖੁਸ਼ ਹੋ ਤੁਸੀਂ?
ਹਾਂਜੀ ਹਾਂਜੀ, ਅਸੀਂ ਬਹੁਤ ਵਧੀਆ ਪਾਰਟੀ ਤੋਂ ਖੁਸ਼ ਹਾਂ ਜੀ।
ਔਰ ਜੇਕਰ ਵੋਟ ਦੀ ਗੱਲ ਕਰੀਏ ਤਾਂ ਵੋਟ ਇਸ ਵਾਰ ਕਿਸ ਨੂੰ ਦੇਣ ਜਾ ਰਹੇ ਹੋ ਜੀ?
ਅਸੀਂ ਆਮ ਆਦਮੀ ਪਾਰਟੀ ਨੂੰ ਜੀ, ਝਾੜੂ ਨੂੰ ਜੀ।
ਧੰਨਵਾਦ ਜੀ।
ਕੋਲੇ ਦੀ ਖਾਨ ਜਿਹੜੀ ਅਸਾਮ ਦੇ ਵਿੱਚ ਖਰੀਦੀ ਸੀਗੀ, ਇਹਨਾਂ ਨੇ ਉਹ ਕੋਲੇ ਦੀ ਖਾਨ ਨੂੰ ਨਹੀਂ ਵਰਤਿਆ। ਇਹ ਆਪਣੇ ਚਹੇਤਿਆਂ ਦੇ ਕੋਲੋਂ ਆਪਣੇ ਹਿੱਸੇ ਪੱਤੀ ਕਰਕੇ ਇਹਨਾਂ ਨੇ ਕੋਲੇ ਦੀ ਖਾਨ ਆਪਣੀ ਨਹੀਂ ਵਰਤੀ ਤੇ ਇਹਨਾਂ ਨੇ ਉਹਨਾਂ ਤੋਂ ਖਰੀਦ ਕੇ ਆਪਣਾ ਹਿੱਸਾ ਪੱਤੀ ਪੂਰਾ ਕੀਤਾ। ਅੱਜ ਪੰਜਾਬ ਸਰਕਾਰ ਵੱਲੋਂ ਫ੍ਰੀ ਦਾ ਕੋਲਾ ਜਿਹੜਾ ਆ, ਜੋ ਕੋਲੇ ਦੀ ਖਾਨ ਅੱਜ ਤੋਂ 10 ਸਾਲ ਪਹਿਲਾਂ ਖਰੀਦੀ ਸੀ, ਉਹ ਚਲਾਈ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਸੁਖਵਿੰਦਰ ਸਿੰਘ ਸੌਂਦ, ਤੇ ਦੋਆਬਾ ਮੀਡੀਆ ਦਾ ਅੱਜ ਆਉਣ ਤੇ ਤਹਿ ਦਿਲੋਂ ਧੰਨਵਾਦ ਆ ਤੁਹਾਨੂੰ, ਜੀ ਆਇਆਂ ਇੱਥੇ ਆਉਣ ਤੇ।
ਮਿਹਰਬਾਨੀ ਜੀ। ਸੌਂਦ ਸਾਹਿਬ, ਲੰਮੇ ਸਮੇਂ ਤੋਂ ਤੁਸੀਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਹੋ, ਸੋ ਗਰਾਊਂਡ ਲੈਵਲ ਤੇ ਵੀ ਕੰਮ ਕਰਦੇ ਰਹੇ ਹੋ। ਸੋ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਤੁਸੀਂ ਮਨ ਬਣਾਇਆ ਹੈ। ਸੋ ਕਿਹੜੀਆਂ ਖਾਮੀਆਂ ਰਹੀਆਂ ਜਿਹੜੀਆਂ ਤੁਸੀਂ ਕਾਂਗਰਸ ਪਾਰਟੀ ਨੂੰ ਅੱਜ ਅਲਵਿਦਾ ਕਹਿ ਰਹੇ ਹੋ ਔਰ ਝਾੜੂ ਫੜ ਰਹੇ ਹੋ ਜੀ?
ਮੈਂ ਜੀ ਕਾਫੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਆ ਪਰ ਜੋ ਭ੍ਰਿਸ਼ਟਾਚਾਰ ਮੈਂ ਦੇਖਿਆ ਉਹਨਾਂ ਸਮਿਆਂ ਵਿੱਚ, ਜਿੰਨਾ ਭ੍ਰਿਸ਼ਟਾਚਾਰ ਸੀਗਾ, ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਦੇ ਵਿੱਚ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਗਿਆ ਬਾਕੀ ਕੁਝ ਗੱਲਾਂ ਇਦਾਂ ਦੀਆਂ ਹੈਗੀਆਂ ਵੀ ਗਰਾਊਂਡ ਲੈਵਲ ਤੇ ਜਿਹੜੇ ਨਿੱਕੇ ਨਿੱਕੇ ਕੰਮ ਹੁੰਦੇ ਆ ਲੋਕਾਂ ਦੇ, ਉਹ ਸਾਡੇ ਪਹਿਲਾਂ ਤਾਂ ਬੜੀ ਵਾਰ ਫੋਨ ਕਰਨ ਤੇ ਵੀ ਨਹੀਂ ਹੁੰਦੇ ਹੁੰਦੇ ਤੇ ਹੁਣ ਸਾਨੂੰ ਇਦਾਂ ਲੱਗਦਾ ਵੀ ਉਹ ਸਾਨੂੰ ਥੋੜ੍ਹਾ ਜਿਹਾ ਕਹਿਣ ਤੇ ਵੀ ਅਧਿਕਾਰੀਆਂ ਦੇ ਇੰਨਾ ਕੁ ਅਸਰ ਪੈ ਗਿਆ ਵੀ ਉਹ ਮਤਲਬ ਫੋਨ ਤੇ ਹੀ ਕੰਮ ਹੋਣ ਡਏ ਆ।
ਜੀ। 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 ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਔਰ ਬਿਲਕੁਲ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਆਪਣਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੀਆਂ ਨੇ। ਸੋ ਅੱਜ ਸੌਂਦ ਸਾਹਿਬ ਕਾਂਗਰਸ ਪਾਰਟੀ ਨੂੰ ਅਲਵਿਦਾ ਕਰਕੇ ਅੱਜ ਝਾੜੂ ਫੜ ਰਹੇ ਨੇ, ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੇ ਸੁਖਵਿੰਦਰ ਸਿੰਘ ਸੋਂਦ ਨੇ, ਸੋਨੂ ਪਿਆਰ ਨਾਲ ਕਹਿੰਦੇ ਆ, ਨਵੇਂ ਠੱਟੇ ਤੋਂ, ਇਹਨਾਂ ਦਾ ਇਲਾਕੇ ਦੇ ਵਿੱਚ ਬੜਾ ਅਸਰ ਰਸੂਖ ਹੈ ਔਰ ਅੱਜ ਇਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ। ਇਹਦੇ ਨਾਲ ਸਾਡੀ ਜਿਹੜੀ ਪਾਰਟੀ ਹੈ, ਉਹਨੂੰ ਇੱਕ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਆ ਤੁਸੀਂ ਇਕੱਠ ਦੇਖ ਸਕਦੇ ਆ, ਇੱਕ ਰੈਲੀ ਦਾ ਰੂਪ ਜਿਹੜਾ ਉਹ ਧਾਰ ਗਿਆ। ਸੋ ਮੈਂ ਜਿੱਥੇ ਸਾਡੇ ਛੋਟੇ ਵੀਰ ਸੋਨੂ ਦਾ ਸਵਾਗਤ ਕਰਦਾ ਤੇ ਮੈਂ ਇਹ ਯਕੀਨ ਵੀ ਦਿਵਾਨਾ ਕਿ ਪਾਰਟੀ ਦੇ ਵਿੱਚ ਬਹੁਤ ਬਣਦਾ ਜਿਹੜਾ ਸਤਿਕਾਰ ਹੈ, ਮਾਣ ਹੈ, ਉਹ ਇਹਨਾਂ ਨੂੰ ਮਿਲੂਗਾ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਤੁਸੀਂ ਦੇਖ ਹੀ ਰਹੇ ਹੋ, ਬਹੁਤ ਚੰਗੇ ਚੰਗੇ ਆਦਮੀ ਜਿਹੜੇ ਛੱਡ ਕੇ ਤੇ ਸਾਡੀ ਪਾਰਟੀ 'ਚ ਆ ਰਹੇ ਨੇ। ਸੋ ਸਾਡੀ ਜਿਹੜਾ ਪਰਿਵਾਰ ਹੈ ਉਹ ਦਿਨ ਬ ਦਿਨ ਵੱਡਾ ਹੋ ਰਿਹਾ ਤੇ ਸਾਨੂੰ ਖੁਸ਼ੀ ਹੈ ਕਿ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ ਲੋਕ ਸਭਾ ਜੇ, ਲਾਲਜੀਤ ਸਿੰਘ ਭੁੱਲਰ ਹੋਣਾਂ ਨੂੰ ਵੱਡੀ ਜਿਹੜੀ ਲੀਡ ਨਾਲ ਬਹੁਤ ਚੰਗੀ ਤਰ੍ਹਾਂ ਅਸੀਂ ਜਿੱਤ ਦਿਵਾਵਾਂਗੇ।
ਔਰ ਸੀਐਮ ਸਾਹਿਬ ਕੱਲ ਸੁਲਤਾਨਪੁਰ ਲੋਧੀ ਆ ਰਹੇ ਨੇ, ਸੋ ਕੀ ਕਹਿਣਾ ਚਾਹੋਗੇ ਜੀ ਪਬਲਿਕ ਨੂੰ?
ਦੇਖੋ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਹਾਡੇ ਜਰੀਏ, ਕੱਲ 1 ਵਜੇ ਉਹ ਆ ਰਹੇ ਨੇ ਤੇ ਉਹਨਾਂ ਦੇ ਵਿਚਾਰ ਸੁਣਨ ਲਈ ਉੱਥੇ ਹੁੰਮ ਹੁਮਾ ਕੇ ਜੋ ਮੇਰੇ ਖਿਆਲ 'ਚ ਅਸੀਂ ਜਿਸ ਤਰ੍ਹਾਂ ਸੰਗਤ ਦੇ ਵਿੱਚ ਉਤਸ਼ਾਹ ਆ ਤੇ ਇਹ ਇੱਕ ਰਿਕਾਰਡ ਤੋੜ ਇਕੱਠ ਹੋਣ ਜਾ ਰਿਹਾ ਹੈ ਸੁਲਤਾਨਪੁਰ ਲੋਧੀ ਦੇ ਵਿੱਚ। ਤੇ ਆ ਤੁਸੀਂ ਆਹ ਹੀ ਦੇਖ ਲਓ ਵੀ ਇੱਕ ਸਾਡੇ ਸੋਨੂ ਨੇ ਰੱਖਿਆ ਫੰਕਸ਼ਨ ਤੇ ਆਹ ਦੂਜੀਆਂ ਪਾਰਟੀਆਂ ਦੀਆਂ ਰੈਲੀਆਂ ਵੀ ਨਹੀਂ ਐਡੀਆਂ ਹੁੰਦੀਆਂ ਜਿੰਨਾ ਇਕੱਠ ਇੱਥੇ ਆ। ਸੋ ਕੱਲ ਦਾ ਜਿਹੜਾ ਇਕੱਠ ਹੋਊਗਾ, ਸੀਐਮ ਸਾਹਿਬ ਜਿਹੜੇ ਸੰਬੋਧਨ ਕਰਨਗੇ, ਇੱਕ ਬਹੁਤ ਵੱਡਾ ਇਕੱਠ ਹੋਊਗਾ ਤੇ ਉਹ ਇੱਕ ਮੋਹਰ ਹੋਊਗੀ ਕਿ ਸੀਐਮ ਸਾਹਿਬ ਜਿਹੜੇ ਚੰਗੇ ਕੰਮ ਕਰਦੇ ਨੇ, ਉਹਨੂੰ ਇੱਕ ਇਹ ਤਸਦੀਕ ਹੋਊਗੀ ਕਿ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਆਮ ਆਦਮੀ ਪਾਰਟੀ ਬਹੁਤ ਚੰਗਾ ਕੰਮ ਕਰ ਰਹੀ ਹੈ।
ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਸਰਵਣ ਜੀ।
ਇਸੇ ਪਿੰਡ ਤੋਂ ਜੀ?
ਹਾਂਜੀ।
ਔਰ ਆਮ ਆਦਮੀ ਪਾਰਟੀ ਤੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਚਾਹੇ ਆਟਾ ਦਾਲ ਸਕੀਮ ਹੋ ਜਾਵੇ ਜਾਂ ਜ਼ੀਰੋ ਬਿੱਲ ਹੋ ਜਾਵੇ, ਪ੍ਰੋਪਰ ਸਹੂਲਤਾਂ ਤੁਹਾਨੂੰ ਮਿਲ ਰਹੀਆਂ ਜੀ?
ਮਿਲਦੀਆਂ, ਮਿਲਦੀਆਂ।
ਬਿੱਲ ਕਿੰਨਾ ਆਇਆ ਤੁਹਾਡਾ ਇਸ ਵਾਰ?
Bill free, zero.
Zero bill ਆ ਰਿਹਾ ਜੀ। ਤੇ ਜੇ ਅਗਰ ਵੋਟ ਦੀ ਗੱਲ ਕਰੀਏ ਤੇ ਵੋਟ ਇਸ ਵਾਰ ਕਿਹਨੂੰ ਪਾਉਣ ਜਾ ਰਹੇ ਹੋ ਜੀ?
ਆਮ ਪਾਰਟੀ ਨੂੰ।
ਝਾੜੂ ਨੂੰ?
ਹਾਂਜੀ।
ਸੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਸਕੀਮਾਂ ਨੇ, ਉਹਨਾਂ ਤੋਂ ਸਾਰੀਆਂ ਤੋਂ ਖੁਸ਼ ਹੋ ਜੀ?
ਖੁਸ਼ ਹਾਂ ਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਆਮ ਆਦਮੀ ਪਾਰਟੀ ਨੂੰ ਆਪਣੇ ਸੱਜਣ ਸਿੰਘ ਚੀਮਾ ਜੀ ਦਾ ਆਉਣ ਦਾ ਬਹੁਤ ਇੱਥੇ ਸਵਾਗਤ ਕਰਦੇ ਹਾਂ ਤੇ ਸਾਡਾ ਇਲਾਕਾ ਇਹਨਾਂ ਦੇ ਨਾਲ ਬਹੁਤ ਖੁਸ਼ਹਾਲ ਹੈ।
ਜੀ।
ਪਹਿਲਾਂ ਤੋਂ ਸਾਡੇ ਇਲਾਕੇ ਦੇ ਵਿੱਚ ਬਹੁਤ ਖੁਸ਼ੀਆਂ ਆਈਆਂ ਨੇ ਤੇ ਸਾਡਾ ਇਲਾਕਾ ਚਾਹੁੰਦਾ ਹੈ ਕਿ ਇਹਨਾਂ ਦੇ ਐਤਕੀਂ ਵੀ ਸਾਡੇ ਆਮ ਆਦਮੀ ਪਾਰਟੀ ਦੀ ਜਿੱਤ ਹੋਵੇ ਤੇ ਅਸੀਂ ਹੋਰ ਖੁਸ਼ੀਆਂ, ਵੱਧ ਤੋਂ ਵੱਧ ਖੇਡਾਂ, ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਧਿਆਨ, ਇਹਨਾਂ ਦਾ ਇਹੀ ਇੰਟਰਸਟ ਹੈਗਾ ਵੱਧ ਤੋਂ ਵੱਧ। ਬਾਕੀ ਮੇਰੇ ਵੀਰ ਜੀ ਤੋਂ ਵਧੀਆ ਸਾਨੂੰ ਤੋਂ ਹੋਰ ਵੀ ਜਾਣਕਾਰੀ ਦੇਣਗੇ। ਬਾਕੀ ਸਾਡੀ ਤੇ ਸੋਚ ਤੇ ਇਹੀ ਆ ਵੀ ਐਤਕੀਂ ਵੀ ਸਾਡੇ ਆਮ ਆਦਮੀ ਪਾਰਟੀ ਦੇ ਇਹ ਸੱਜਣ ਸਿੰਘ ਚੀਮਾ ਸਾਡੇ ਇਲਾਕੇ ਦੇ ਵਿੱਚ ਇਹਨਾਂ ਦੀ ਬਣੀ ਰਵੇ ਸ਼ਾਨ ਤੇ ਸਾਡਾ ਵੀ ਮਾਣ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਪੂ ਜੀ ਤੁਹਾਡਾ?
ਰਾਸੋਂ।
ਅੱਜ ਨਵੇਂ ਠੱਟੇ ਵਿਖੇ ਇਕੱਠ ਹੋਇਆ ਹੈ, ਸੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਸੋ ਆਮ ਆਦਮੀ ਪਾਰਟੀ ਜਿਹੜੀ ਅੱਜ ਤੱਕ ਜਿਹੜੇ ਕੰਮ ਕਰ ਰਹੀ ਹੈ, ਸੋ ਖੁਸ਼ ਹੋ ਜੀ?
ਬਹੁਤ ਖੁਸ਼ ਹਾਂ।
ਔਰ ਜੇਕਰ ਵੋਟ ਦੀ ਗੱਲ ਕਰੀਏ ਤੇ ਵੋਟ ਇਸ ਵਾਰ ਕਿਸ ਨੂੰ ਦੇਣ ਜਾ ਰਹੇ ਹੋ ਜੀ?
ਅਸੀਂ ਤੇ ਇਹਨੂੰ ਦੇਵਾਂਗੇ, ਹੁਣ ਲੋਕਾਂ ਦਾ ਕੋਈ ਪਤਾ।
ਜੀ। ਔਰ ਜੇਕਰ ਬਿੱਲ ਦੀ ਗੱਲ ਕਰੀਏ, ਅੱਜ ਕੱਲ੍ਹ ਬਿਜਲੀ ਦੇ ਬਿੱਲ ਜਿਹੜੇ ਆ ਉਹ ਲੋਕਾਂ ਕੋਲ ਸੁਣਦੇ ਆ ਕਿ ਜ਼ੀਰੋ ਬਿੱਲ ਆ ਰਹੇ ਨੇ, ਤੁਹਾਡਾ ਬਿੱਲ ਕਿੰਨਾ ਆ ਰਿਹਾ ਜੀ?
ਇੱਕ ਬਿੱਲ ਆਇਆ ਸਾਡਾ, ਉਦੋਂ ਜ਼ਿਆਦਾ ਬਲ ਗਿਆ ਸੀ, ਨਹੀਂ ਤੇ ਨਹੀਂ ਆਏ।
ਉਸ ਤੋਂ ਬਾਅਦ ਸਾਰੇ ਬਿੱਲ ਜਿਹੜੇ ਜ਼ੀਰੋ ਆ ਰਹੇ ਆ?
ਹਾਂ, ਜ਼ੀਰੋ ਆ।
ਸੋ ਆਮ ਆਦਮੀ ਪਾਰਟੀ ਤੋਂ ਖੁਸ਼ ਹੋ ਜੀ ਤੁਸੀਂ?
ਖੁਸ਼ ਹਾਂ, ਖੁਸ਼।
ਧੰਨਵਾਦ ਜੀ। ਸੋ ਬਿਲਕੁਲ ਬਜ਼ੁਰਗਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਹੋਰ ਵੀ ਸੱਜਣਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸਵਰਨ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਨਵਾਂ ਠੱਠਾ ਜੀ।
ਨਵੇਂ ਠੱਟੇ ਤੋਂ। ਸੋ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਮੀਟਿੰਗ ਆ ਨਵੇਂ ਠੱਟੇ ਵਿਖੇ ਹੋ ਰਹੀ ਹੈ, ਸੋ ਜਿਹੜੀਆਂ ਸਹੂਲਤਾਂ ਨੇ ਆਮ ਆਦਮੀ ਪਾਰਟੀ ਤੋਂ ਦਿੱਤੀਆਂ ਜਾਂਦੀਆਂ ਨੇ, ਉਹ ਸਹੂਲਤਾਂ ਪ੍ਰੋਪਰ ਤੁਹਾਨੂੰ ਮਿਲ ਰਹੀਆਂ ਜੀ?
ਮਿਲ ਰਹੀ ਹੈ ਜੀ।
ਔਰ ਜਿਸ ਤਰ੍ਹਾਂ ਬਿੱਲ ਕਿੰਨਾ ਆ ਰਿਹਾ ਤੁਹਾਡਾ?
ਬਿੱਲ ਐਤਕੀਂ ਕੋਈ ਨਹੀਂ ਆਇਆ ਜੀ।
ਜੋ ਜ਼ੀਰੋ ਬਿੱਲ ਆ ਰਿਹਾ?
ਹਾਂਜੀ।
ਇੱਕ ਆਟਾ ਦਾਲ ਦੀ ਸਕੀਮ ਚੱਲਦੀ ਹੈ ਪਿੰਡਾਂ ਦੇ ਵਿੱਚ, ਦਾਣੇ ਮਿਲਦੇ, ਕਣਕ ਮਿਲਦੀ ਹੈ, ਉਹ ਪ੍ਰੋਪਰ ਤੌਰ ਤੇ ਮਿਲ ਰਹੀ ਹੈ ਜੀ?
ਮਿਲਦੀ ਹੈ ਜੀ, ਸਾਰਾ ਕੁਝ ਮਿਲ ਰਿਹਾ ਜੀ।
ਜੇਕਰ ਵੋਟ ਦੀ ਗੱਲ ਕਰੀਏ ਤੇ ਵੋਟ ਜਿਹੜੀ ਇਸ ਵਾਰ ਕਿਹਨੂੰ ਪਾਉਣ ਜਾ ਰਹੇ ਹੋ ਜੀ?
ਝਾੜੂ ਨੂੰ ਪਾਵਾਂਗੇ ਜੀ।
ਝਾੜੂ ਨੂੰ। ਰੈਡੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਸਾਧੂ ਸਿੰਘ।
ਕਿਹੜੇ ਪਿੰਡ ਤੋਂ ਜੀ?
ਇਸੇ ਪਿੰਡ ਤੋਂ ਹੀ, ਠੱਟੇ ਨਵੇਂ।
ਨਵੇਂ ਠੱਟੇ ਤੋਂ। ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਪ੍ਰੋਪਰ ਮਿਲ ਰਹੀਆਂ?
ਸਹੂਲਤਾਂ ਜਿਹੜੀਆਂ ਹੈਗੀਆਂ ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਜੀ।
ਹਾਂਜੀ।
ਪ੍ਰੋਪਰ ਸਾਰੀਆਂ ਮਿਲ ਰਹੀਆਂ?
ਮਿਲ ਰਹੀਆਂ।
ਬਿੱਲ ਜਿਹੜਾ ਹੈ ਬਿਜਲੀ ਦਾ ਬਿੱਲ, ਉਹ ਕਿੰਨਾ ਆ ਰਿਹਾ ਜੀ ਤੁਹਾਨੂੰ?
ਬਿੱਲ ਤਾਂ ਵੈਸੇ 0 ਮੀਟਰ ਆਇਆ, ਮੈਨੂੰ 2500 ਰੁਪਈਆ ਆਇਆ ਪਿਆ, ਮੈਂ ਤਾਰਿਆ ਨੀ ਗਾ ਹਲੇ।
ਤੇ ਉਹ ਪਹਿਲਾਂ ਆਇਆ ਹੋਇਆ?
ਹਾਂ।
ਉਹਦਾ ਜ਼ੀਰੋ ਹੀ ਆਉਂਦਾ ਲਗਭਗ?
ਉਹਦਾ ਜ਼ੀਰੋ ਲਗਭਗ ਆਉਂਦਾ।
ਜੀ, ਨਰੇਗਾ ਦੀ ਜਿਹੜੀ ਹੈ, ਨਰੇਗਾ ਦਾ ਕੰਮ ਪ੍ਰੋਪਰ ਪਿੰਡ ਵਿੱਚ ਚੱਲ ਰਿਹਾ?
ਉਹ ਚੱਲੀ ਜਾਂਦਾ, ਸਾਫ਼ ਸਫਾਈ ਹੋਈ ਜਾਂਦੀ ਆਸੇ ਪਾਸੇ ਪਿੰਡਾਂ ਦੇ।
ਜੇ ਨਰੇਗਾ ਦੀ ਦਿਹਾੜੀ ਪ੍ਰੋਪਰ ਜਿਹੜੇ ਮਜ਼ਦੂਰ ਉਹਨਾਂ ਨੂੰ ਮਿਲ ਰਹੀ ਹੈ?
ਮਿਲੀ ਜਾਂਦੀ।
ਤੇ ਵੋਟ ਦੀ ਗੱਲ ਆਪਾਂ ਕਰਦੇ ਹਾਂ, ਵੋਟ ਕਿਹਨੂੰ ਦੇਣ ਜਾ ਰਹੇ ਜੀ ਇਸ ਵਾਰ?
ਦੇਵਾਂਗੇ ਆਮ ਪਾਰਟੀ ਨੂੰ, ਜੇ ਵਧੀਆ ਕੰਮ ਕਰੂ ਹੋਰ ਵੀ।
ਹੋਰ ਵੀ ਵਧੀਆ ਕੰਮ ਕਰੇਗੀ ਤਾਂ ਆਮ ਆਦਮੀ ਪਾਰਟੀ ਦੇ ਨਾਲ ਹੀ ਹੋ?
ਨਾਲ ਹੀ ਆ ਅਸੀਂ ਖੜੇ।
ਹਾਂਜੀ, ਗਾਂਹ ਵੀ ਨਾਲ ਹੀ ਆਮ ਆਦਮੀ ਆਮ ਆਦਮੀ ਪਾਰਟੀ ਜਿੰਦਾਬਾਦ।
ਨਾਲ ਹੀ ਰਵਾਂਗੇ। ਨਾਲੇ ਇਹਨਾਂ ਨੂੰ ਘਰ ਘਰ ਨੌਕਰੀ ਚਾਹੀਦੀ ਬੰਦਿਆਂ ਨੂੰ ਜੀ, ਵੀ ਜਿਹੜਾ ਕੋਈ ਫੈਕਟਰੀ ਫੂਕਟਰੀ ਲਾਗੇ ਬੰਨੇ ਖੋਲ੍ਹੀ ਜਾਵੇ, ਬੰਦੇ ਕੰਮ ਕਰਨ, ਜਿਹੜੇ ਵਿਹਲੇ ਫਿਰਦੇ ਇਹਨਾਂ ਨੂੰ ਕੰਮਾਂ ਕਾਰਾਂ ਤੇ ਲੱਗ ਜਾਣ।
ਔਰ ਬਿਲਕੁਲ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਹਜੇ ਸਾਨੂੰ 2.5-3 ਸਾਲ ਹੋਏ ਨੇ ਆਏ ਨੂੰ, 2.5 ਸਾਲ ਹੋਏ ਨੇ।
ਨਹੀਂ, ਵਧੀਆ ਕੰਮ ਕਰਦੀ ਹੈ।
ਕਹਿੰਦੇ ਨੇ ਕਿ ਪ੍ਰੋਪਰ ਹੌਲੀ ਹੌਲੀ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਦੇਵਾਂਗੇ। ਸੋ ਨੌਕਰੀਆਂ ਦੀ ਜੇਕਰ ਸੱਜਣ ਸਿੰਘ ਚੀਮਾ ਜੀ ਨਾਲ ਵੀ ਗੱਲ ਕੀਤੀ ਸੀ, ਕਹਿੰਦੇ ਨੇ ਕਿ ਨੌਕਰੀਆਂ ਵੀ ਦੇ ਰਹੇ ਆ ਔਰ ਇਸ ਦੀ ਜਿਹੜੀ ਮਿਆਦ ਆ ਇਹਦੀ ਹੋਰ ਵਾਧਾ ਕੀਤਾ ਜਾਏਗਾ, ਨੌਕਰੀਆਂ ਦਾ ਹੋਰ ਵਾਧਾ ਕੀਤਾ ਜਾਏਗਾ। ਸੋ ਕੀ ਕਹਿਣਾ ਚਾਹ ਰਹੇ ਹੋ ਜੀ?
ਨੌਕਰੀਆਂ ਜ਼ਰੂਰ ਮਿਲਣੀਆਂ ਚਾਹੀਦੀਆਂ, ਜਿਹੜੇ ਆਮ ਬੰਦੇ ਸਾਡੇ ਫਿਰਦੇ ਤੁਰਦੇ ਆ, ਇਹਨਾਂ ਨੂੰ ਕੰਮ ਚਾਹੀਦਾ। ਇਹ ਕੰਮ ਕਰਨ, ਵਿਹਲੇ ਨਾ ਫਿਰਨ, ਰੁਜ਼ਗਾਰ ਚਾਹੀਦਾ ਇਹਨਾਂ ਨੂੰ, ਬਸ ਰੁਜ਼ਗਾਰ ਚਾਹੀਦਾ, ਕੋਈ ਨਾ ਕੋਈ ਮਾੜਾ ਮੋਟਾ ਇਹਨਾਂ ਦਾ ਰੋਟੀ ਪਾਣੀ ਦਾ ਕੰਮ ਚੱਲਣਾ ਚਾਹੀਦਾ। ਹਾਂ।
ਸੋ ਨਵਾਂ ਠੱਟਾ ਵਿਖੇ ਸੱਜਣ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਸੱਜਣ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਕੀ ਨਾਮ ਸਰ ਤੁਹਾਡਾ?
ਨਰਿੰਦਰ ਕੁਮਾਰ ਜੀ।
ਇਸੇ ਪਿੰਡ ਤੋਂ, ਨਵੇਂ ਠੱਟੇ?
ਹਾਂਜੀ, ਹਾਂਜੀ, ਇਸੇ ਪਿੰਡ ਸਰ।
ਔਰ ਆਮ ਆਦਮੀ ਪਾਰਟੀ ਪਿਛਲੇ ਸਮੇਂ ਤੋਂ ਲੋਕਾਂ ਨੂੰ ਸਹੂਲਤਾਂ ਦੇ ਰਹੀ ਹੈ, ਪ੍ਰੋਪਰ ਸਹੂਲਤਾਂ ਮਿਲ ਰਹੀਆਂ ਜੀ?
ਹਾਂਜੀ, ਹਾਂਜੀ, ਮਿਲ ਰਹੀਆਂ, ਠੀਕ ਹੈ ਜੀ, ਹਾਂਜੀ।
ਔਰ ਬਿੱਲ ਜਿਹੜਾ, ਕਿੰਨਾ ਬਿੱਲ ਆ ਰਿਹਾ ਜੀ ਤੁਹਾਨੂੰ?
ਨਹੀਂ, ਆਪਣਾ ਜ਼ੀਰੋ ਬਿੱਲ ਹੈ ਜੀ। ਹਾਂਜੀ।
ਪ੍ਰੋਪਰ ਪਿਛਲੇ ਟਾਈਮ ਤੋਂ ਜ਼ੀਰੋ ਹੀ ਆ ਰਿਹਾ?
ਬਿਲਕੁਲ ਭਾਜੀ, ਜ਼ੀਰੋ ਆ ਰਿਹਾ ਜੀ।
ਔਰ ਸਕੂਲਾਂ ਦੇ ਵਿੱਚ ਪੜ੍ਹਾਈ ਜਿਹੜੀ ਆ, ਉਹਦਾ ਸੁਧਾਰ ਹੋਇਆ ਅੱਗੇ ਨਾਲੋਂ ਕਿ ਜਾਂ ਉਸੇ ਤਰ੍ਹਾਂ ਹੀ ਚੱਲ ਰਿਹਾ?
ਨਹੀਂ ਭਾਜੀ, ਅੱਗੇ ਨਾਲੋਂ ਸੁਧਾਰ ਆ, ਪਰ ਠੀਕ ਆ, ਇਹ ਸਿੱਖਿਆ ਦੀ ਭਾਜੀ ਬਹੁਤ ਜ਼ਰੂਰਤ ਆ ਬੱਚਿਆਂ ਨੂੰ ਤੇ ਮਿਲਣੀ ਵੀ ਚਾਹੀਦੀ ਆ ਭਾਜੀ।
ਜੀ, ਔਰ ਜਿੱਦਾਂ ਪਹਿਲੀਆਂ ਸਰਕਾਰਾਂ ਸੀ, ਉਹਨਾਂ ਸਰਕਾਰਾਂ ਤੋਂ ਔਰ ਹੁਣ ਦੇ ਵਿੱਚ ਕੋਈ ਬਦਲਾਵ ਆਇਆ? ਕਿਉਂਕਿ ਜਿਹੜੀ ਸਰਕਾਰ ਹੈ ਬਦਲਾਅ ਦਾ ਨਾਅਰਾ ਲੈ ਕੇ ਆਈ ਸੀ, ਸੋ ਬਦਲਾਅ ਆਇਆ ਜੀ?
ਹਾਂਜੀ, ਬਹੁਤ ਅੱਗੇ ਨਾਲੋਂ ਬਦਲਾਅ ਜੀ ਭਾਜੀ। ਦੇਖੋ ਜੀ, ਹੈਲਥ ਸਿਸਟਮ ਵਧੀਆ ਜੀ, ਮਤਲਬ ਸਿੱਖਿਆ ਪੱਧਰੀ ਵਧੀਆ ਭਾਜੀ, ਤੇ ਵੈਸੇ ਵਧੀਆ ਗੌਰਮੈਂਟ ਆ ਭਾਜੀ, ਇਹੋ ਚੱਕਰ ਕੋਈ ਨਹੀਂ, ਠੀਕ ਆ।
ਉਹ ਪ੍ਰੋਪਰ ਸਹੂਲਤਾਂ ਜਿੱਦਾਂ ਨਰੇਗਾ ਹੋ ਗਈ।
ਹਾਂਜੀ, ਹਾਂਜੀ।
ਔਰ ਬੱਸਾਂ ਦੇ ਵਿੱਚ ਕਿਰਾਇਆ ਵੀ ਜਿਹੜਾ ਲੇਡੀਜ਼ ਦਾ ਫ੍ਰੀ ਹੈ, ਉਹ ਸਾਰੀ ਸਹੂਲਤਾਂ ਮਿਲ ਰਹੀਆਂ ਜੀ?
ਮਿਲ ਰਹੀਆਂ ਭਾਜੀ, ਬਿਲਕੁਲ ਮਿਲ ਰਹੀਆਂ ਭਾਜੀ।
ਸੋ ਗੱਲ ਕਰੀਏ ਵੋਟ ਦੀ, ਤੇ ਵੋਟ ਇਸ ਵਾਰ ਕਿਹਨੂੰ ਦੇਣ ਜਾ ਰਹੇ ਹੋ ਜੀ?
ਦੇਖੋ ਜੀ, ਸਰਕਾਰ ਸਾਰੀਆਂ ਵਧੀਆ ਹੀ ਹੈ ਜੀ। ਬਾਕੀ ਚਲੋ ਜਿਹੜੀ ਆ ਵਧੀਆ ਸਰਕਾਰ, ਆਪਾਂ ਵੋਟ ਉਹਨੂੰ ਹੀ ਪਾਉਣੀ ਹੈ ਜੀ, ਜਿੱਥੇ ਆਪਾਂ ਖੜੇ ਹਾਂ ਜੀ।
ਜੀ, ਉਹ ਬਿਲਕੁਲ, ਕਿਹੜੀ ਕਿਹੜੀ ਸਰਕਾਰ ਵਧੀਆ ਲੱਗ ਰਹੀ?
ਨਹੀਂ, ਇਸ ਟਾਈਮ ਆਮ ਆਦਮੀ ਪਾਰਟੀ ਭਾਜੀ ਵਧੀਆ।
ਸੋ ਵੋਟ ਦੀ ਗੱਲ ਕਰੀਏ ਤਾਂ ਵੋਟ ਕਿਹਨੂੰ ਦੇਣ ਜਾ ਰਹੇ ਹੋ?
ਭਾਜੀ, ਵੋਟ ਫਿਰ ਆਮ ਆਦਮੀ ਪਾਰਟੀ ਦੀ ਹੈ ਜੀ।
ਬਿਲਕੁਲ, ਆਮ ਆਦਮੀ ਪਾਰਟੀ ਨੂੰ ਵੋਟ ਦੇਣ ਜਾ ਰਹੇ ਹੋ। ਧੰਨਵਾਦ ਜੀ। ਸੋ ਬਿਲਕੁਲ ਵੱਖ-ਵੱਖ ਸੱਜਣਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਕੈਮਰਾਮੈਨ ਦੀਪ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ।